ਸਾ ਸੰਗਤ ਜੀ 2 ਸਾਲ ਹੋਣ ਵਾਲੇ ਐ ਕਈ ਸਿੰਗਾ ਮੁਕਾ 2 ਸਾਲ ਤੋਂ ਵੱਧ ਸਮਾਂ ਵੀ ਹੋ ਗਿਆ ਅਮਰਤਪਾਲ ਨੂੰ 2 ਸਾਲ ਹੋਣ ਵਾਲੇ ਐ ਐਨਐਸਸੀ ਦੇ ਕੇਸ ਵਿੱਚ ਬੰਦ ਸੀ ਪਾਕੀ ਵੀ ਜਿਹੜੇ ਬੇਗੋਛੇ ਮੈਤਾ ਕਹਿੰਦਾ ਸਾਰੀ ਬੇਗੋਛੇ ਐ ਸਾਸ ਸੰਗਤ ਇਹਨਾਂ ਨੇ ਕੀ ਕੀਤਾ ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ ਆਪਣੀ ਹੋਂਦ ਦਾ ਅਹਿਸਾਸ ਕਰਾਇਆ ਪਰ ਸਾਸ ਸੰਗਤ ਜਿਹੜਾ ਸਿੱਖ ਕੌਮ ਨੂੰ ਦਗਾਉਣ ਦੀ ਕੋਸ਼ਿਸ਼ ਕਰਦਾ ਹੈ ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ ਗੁਰੂ ਨਾਲ ਜੋੜਦਾ ਹੈ ਉਹ ਹਮੇਸ਼ਾ ਹੀ ਸੰਤਰ ਦੀਆਂ ਰਜਰਾ ਦੇ ਵਿੱਚ ਹੁੰਦਾ ਹੈ ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਦੇ ਨਾਲ ਸੀਗੇ ਤੇ ਅੰਮ੍ਰਿਤਪਾਲ ਨੂੰ ਸਾਰਿਆਂ ਨੂੰ ਅੰਨਸੇ ਲਾ ਕੇ ਤੇਗਰੂ ਬੜਾ ਸ਼ਾਂਤ ਹੈ ਜਿੱਕਾ ਬਾਕੀ ਜਿੰਕ ਤਾਂ ਆ ਜੇ ਪਰ ਹੁਣ ਅਮਰਕਾਲ ਜ਼ਿੰਦਗੀ ਵਾਪਸੀ ਹੈ ਮੇਰੇ ਖਿਆਲ ਬਾਈ ਕਰੀ ਤ ਨੂੰ ਪਰ ਸਾ ਸੰਗਤ ਹੀ ਅਸੀਂ ਮੈਂ ਜਿਹੜੇ ਬਾਕੀ ਸਿੰਘ ਗਾਏ ਆ ਉਹਨਾਂ ਬਾਰੇ ਪਤਾ ਕੀਤਾ ਸੀ ਕਿ ਇਹ ਮਿਲਣ ਦੇ ਦੇਣ ਪਰ ਸਾ ਸੰਗਤ ਨਹੀਂ ਇਹ ਮੈਂ ਨਹੀਂ ਦੇ ਰਿਹਾ ਕਿਸੇ ਨੂੰ ਜੇਲ੍ਹਾਂ ਦੇ ਵਿੱਚ ਇਹ ਤਕਾ ਹੋ ਰਿਹਾ ਆਪਣੇ ਨਾਲ ਇਹੀ ਗੱਲਾਂ ਅਮਰਪਾਲ ਮਹਿਸੂਸ ਕਰਾਉਂਦਾ ਸੀ ਕੋਲੋਂ ਕਿ ਕਿਵੇਂ ਸਰਕਾਰ ਸਾਡੇ ਨਾਲ ਤਕਾ ਕਰਦੀ ਹੈ 2 ਲੋਕ ਸਾਲ ਹੋ ਗਏ ਇਹ ਕਈ ਸਿੰਘ ਐਸੇ ਵੀ ਹੈ ਦਿਨਾਂ ਦੀਆਂ ਨੌਕਰੀਆਂ ਸੀ ਸਰਕਾਰੀ ਨੌਕਰੀਆਂ ਸੀ ਜਿਹੜੇ ਨੌਕਰੀਆਂ ਵੀ ਗਈਆਂ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਉਹਨਾਂ ਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਰਿਲੀਜ਼ ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ ਬਾਕੀ ਸ੍ਰੀ ਸੰਤ ਜੀ ਜਿਹੜਾ ਸੁਖਵੀਰ ਬਾਦਲ ਦੁਬਾਰਾ ਅਕਾਲੀ ਦਰਬਾਰ ਦਾ ਪ੍ਰਧਾਨ ਬਣਿਆ ਹੈ ਤੁਸੀਂ ਸੁਣਿਆ ਹੋਣਾ ਮੈਂ ਪਹਿਲਾਂ ਵੀ ਕਿਹਾ ਸੀ ਬਈ ਸਰਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨੀ ਹੈ ਇਹ ਕਹੇ ਜੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾਤਾ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਜ਼ਤ ਹੈ ਅਦਰ ਹੈ ਸਤਕਾਰ ਹੈ ਕਿ ਨਾਹੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਸੁਖਪੀਰ ਦੀ ਚੋਣ ਕਰਨੀ ਜਿਆਦਾ ਜ਼ਰੂਰੀ ਸਮਝੀ ਪਰਤੇ ਕੀ ਕਾਂਟਕ ਛਾਪ ਤੋਂ ਹੋਏ ਹੁਕਮ ਦੇ ਅਸਲ ਵਿੱਚ ਤਾਂ ਉਹ ਕਮੇਟੀ ਦਾ ਫੈਸਲਾ ਕੀਤਾ ਸੀ ਕਮੇਟੀ ਨੇ ਬਾਖੀ ਕਰਦੇ ਸੀ ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ ਉਸ ਤੋਂ ਬਾਅਦ ਚੋਣ ਹੋਣੀ ਸੀ ਵਾਰ ਜੇ ਉਹ ਜਿਹੇ ਨਾਲ ਚੱਲਦੇ ਤਰੀਕੇ ਨਾਲ ਚੱਲਦੇ ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ ਫਕੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਜੀ ਅਕਾਲ ਤਖਤ ਸਾਹਿਬ ਦੇ ਜਨਮਦਾਰ ਨੂੰ ਬਦਲਿਆ ਤੁਸੀਂ ਇਹ ਦੇਖੋ ਵੀ ਇਹ ਤਾਂ ਵੀ ਸੋਚ ਇਹਨਾਂ ਨੂੰ ਫਰਖ ਕਰਸੀ ਚਾਹੀਦੀ ਇਹਨਾਂ ਦੇ ਮੰਦ ਕਾਲ ਤੱਕ ਸਾਫ ਦਾ ਹੈ ਉੱਥੇ ਦੇ ਜ਼ਿੰਮੇਦਾਰ ਦਾ ਕੋਈ ਅਦਬ ਬੁਕਾਰ ਨਹੀਂ ਹੈ ਕੋਈ ਇੱਜ਼ਤ ਨਹੀਂ ਹੈ ਸਾਫ ਰਗਤ ਦੀ ਕਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਮ ਸਖਬੀਰ ਬਿਨਾਂ ਸਾਫਦਾ ਹੈ ਤੇ ਨਾ ਸਖਬੀਰ ਤਾਂ ਉਹਨਾਂ ਬਿਨਾਂ ਸਾਫਦਾ ਹੈ ਕਹਿ ਮੋਤਾ ਸਰਦਾਰ ਸੰਗਤ ਜੀ ਇਹ ਕਹਿੰਦੇ ਐ ਬਈ 26 ਲੱਖ ਭਰਤੀ ਹੋਈ ਐ ਸਾਹ ਸੰਗਤ ਐਮਐਸਜੀ ਦਾ ਇੰਨਾ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ ਤੇ 26 ਲੱਖ ਭਰਤੀ ਕਿਥੋਂ ਹੋਗੀ ਇਨਾ ਇਹਨਾਂ ਨੂੰ ਬੋਟਲ ਲਿਸਟਾ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਐ ਉਹਨਾਂ ਫਾਰਮਾਂ ਦੇ ਤਾਂ ਤੇ ਆਪਣੇ ਬੰਦੇ ਡੈਕੀਗੇਟ ਚੁੜਲੇ ਤੇ ਆਪ ਪ੍ਰਧਾਨ ਬਣ ਗਿਆ ਜਦੋਂ ਕਿ ਅਸਲ ਗੱਲ ਇਹ ਸੀ ਕਿ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਾਗੀ ਨੂੰ ਸਹੀ ਗਿਣਿਆ ਜਾਣਾ ਸੀ ਨਾਤੇ ਨਹੀਂ ਇਹ ਗੱਲ ਸਮਝੀ ਅੱਗੇ ਆਪਨਾ ਸਰਬ੍ਰਿਧੀ ਭਗਵਾਨਤਮਾਨ ਵੀ ਜਿਹੜੀ ਇਹ ਸਰਕਾਰ ਹੈ ਇਹਨੇ ਜਿੰਨੇ ਵੀ ਵਾਦੇ ਕੀਤੇ ਸੀ ਪਹਿਲਾਂ ਇਹ ਕਿਸੇ ਵਾਦੇ ਤੇ ਆਪਣੇ ਘਰ ਹੀ ਨਹੀਂ ਉੱਤਰੇ ਸਾਰ ਸੰਗਤ ਹੋਣੀ ਨੇ ਪਿੱਛੇ ਦੇ ਨਵਾਂ ਜੋੜਿਆ ਫੜਿਆ ਜੀ ਘਰ ਘਰ ਤਾ ਦੋ ਉਹ ਗਰੀਬਾਂ ਦੇ ਘਰ ਹੈ ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹੰਕਾਰਦੀ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਗਰੀਬਾਂ ਦੇ ਘਰ ਹੀ ਕਿਉਂ ਘਰੇ ਜਾਣੀ ਹੈ ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਆ ਜਿਨ੍ਹਾਂ ਤੋਂ ਉਹ ਲਿਆਉਂਦੇ ਆ ਉਹਨਾਂ ਦੇ ਘਰ ਤਾਂ ਕਿੱਥਾ ਪਰਵਾਤਮਨ ਤੈਨੂੰ ਤਾਂ ਮੰਨਾਂਗੇ ਮੈਨੂੰ ਮੁੱਖ ਮੰਤਰੀ ਐ ਜਿਹੜੀ ਆ ਬੀਬੀ ਫੜੀ ਐ ਇਹਦਾ ਘਾਟਾ ਆ ਕੇ ਦਿਖਾ ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ ਪਰ ਉਹ ਤੇ ਉਹਦੇ ਹੱਥੋਂ ਦੀ ਤੇ ਜਿੰਮਤ ਦੀ ਐ ਸਿਰ ਤੇ ਸਿਰਫ ਇਹਨੇ ਇੱਕ ਥੋਕੀ ਵਾਵਾ ਹੀ ਮੁੱਖਟਨੀ ਸੀਗੀ ਪਰਵਾਤਮਨ ਨੇ ਤਾਂ ਨਸ਼ਿਆ ਖਰਾਬ ਬਹੁਤ ਕੁਝ ਕਰਦਾ ਤੇ ਜੀ ਘਰ ਦੀ ਢਾਪੇ ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ ਲੋਕਾਂ ਦੀਆਂ ਨਜ਼ਰਾਂ ਦਿਖਾਉਣ ਤੋਂ ਜੀ ਮੈਂ ਬਹੁਤ ਕੰਮ ਕਰਦਾ ਇਹ ਗੱਲਾਂ ਨੂੰ ਸਮਝੋ ਸਾਥਕਾ ਕਿ ਮੈਂ ਕੋਈ ਟਿੱਕਾ ਵੇਖਣ ਵਾਲੇ ਦੇ ਹੱਕ ਤੇ ਨਹੀਂ ਖੜਿਆ ਮੈਂ ਸਿਰਫ ਇਹ ਗੱਲ ਕਹਿ ਰਿਹਾ ਪਈ ਜਿਹੜੇ ਹੋਰ ਵੱਡੇ ਬੱਚੇ ਵੱਡੇ ਮਗਰ ਬੱਚੇ ਉਹਨਾਂ ਨੂੰ ਵੀ ਤਾਂ ਭੜ ਪਰ ਉਹਦੇ ਹੱਥ ਕੰਬਦੇ ਐ ਸਾਧ ਸੰਗਤੀ ਉੱਥੇ ਇੱਕ ਦਾ ਹੱਥ ਨਹੀਂ ਪੈਂਦਾ ਇਹਨੂੰ ਵੀ ਪਤਾ ਹੈ ਪਈ ਸਰਕਾਰ ਆਹੀ 1.5 ਸਾਲ ਰਹਿ ਗਿਆ ਮੁੜ ਕੇ ਮੈਂ ਕੀ ਕਰੂੰਗਾ ਜੋ ਵੀ ਸਾਧ ਸੰਗਤੀ ਝਾੜੂ ਦੀ ਕੋਈ ਕੁਰਬਾਨੀ ਨਹੀਂ ਐ ਜਿਹੜੀ ਕਰ ਕਰਕੇ ਹੋਂਦ ਚਾਈ ਐ ਸਿਰਫ ਇਹ ਕਾਂਗਰਸ ਤੇ ਬਾਦਲਾ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਹੋਏ ਹਨ ਪਰ ਜੋ ਲੋਕਾਂ ਤੋਂ ਵਾਅਦਾ ਸੀ ਲੋਕ ਬਹੁਤ 체ਤੀ ਝੰਮ ਕੇ ਇਹ ਨੂੰ ਗਾਂਹ ਨੂੰ ਮੈਂ ਤੁਹਾਨੂੰ ਯਕੀਨ ਦਵਾਉਣਾ ਕਿ ਨਾ ਵੀ ਇੱਕ ਸੀ ਵੀ ਯਾਦਵੇ ਇੱਕ ਬਹੁਤ ਦੁਰਾਹਾਲ ਹੋ ਗਿਆ ਪਿੰਡਾਂ ਜਿੰਨਾਂ ਦਾ ਕੰਮ ਕੋਈ ਕੀਤਾ ਨਹੀਂ ਸਾਤੋਂ ਵੱਡੀ ਗੱਲ ਸਾਹ ਸੰਗਤ ਜੀ ਸੈਂਟਰ ਦੀ ਗ੍ਰਾਂਟ ਆਉਂਦੀ ਐ ਸੜਕਾਂ ਦੀ ਪ੍ਰਧਾਨ ਮੰਤਰੀ ਯੋਜਨਾ ਦੀ ਜਿੱਦਾਂ ਸੈਂਟਰ ਦੀ ਸਕੀਮ ਐ ਉਹਦਾ ਅਧਿਕਾਰਤ ਕਰਨਾ ਮੈਂ ਅੱਜ ਇੱਕ ਦੋ ਦਿਨ ਪਹਿਲਾਂ ਹੀ ਝਾੜੂ ਦੇ ਐਮਐਲਓ ਕੋਈ ਨਹੀਂ ਪੱਤਰਦਾਨਕਾਟ ਕਰੇ ਆਉਣਗੇ ਇਹਨਾਂ ਦਾ ਹੱਕ ਹੀ ਨਹੀਂ ਐ ਸੈਂਟਰਲ ਦੀ ਸਕੀਮ ਤੇ ਐਮਐਲਏ ਦਾ ਕੋਈ ਰਾਇਗ ਨਹੀਂ ਹੁੰਦਾ ਪਰ ਇਹ ਕੰਮ ਕੀ ਬਣਦਾ ਵਾਟਰੂਮਾ ਰਹਿੰਦੀ ਪੱਥਰ ਰੱਖਦਾ ਵੀ ਅਸੀਂ ਬਾਟਰੂਮ ਠੀਕ ਕਰਾਉਣੇ ਆਂ ਦਿੱਲੀਓ ਇਹ ਵੀ ਜੋ ਝਾੜੂ ਦੇ ਮੈਂਬਰ ਜਾਂ ਪ੍ਰਧਾਨ ਜਾਂ ਐਮਪੀ ਐਮਐਲਏ ਕਹਦੇ ਨੇ ਉਹ ਵੱਖਰਾ ਹੀ ਹੁੰਦਾ ਹੈ ਸਾ ਸੰਗਤ ਦੀ ਦਿੱਲੀਓ ਹਾਰ ਕੇ ਹੁਣ ਹੋਰੇ ਆ ਕੇ ਬਹਿ ਕੇ ਬਈ ਦਿੱਲੀ ਦਾ ਕੋਈ ਬੁਛਰਾ ਨਹੀਂ ਢੇੜਕਸਾਰ ਹੈਗਾ ਉਹ ਪੰਜਾਬੀ ਰਾਜ ਕਰਦੀ ਹੈ ਵੇ ਤੁਹਾਨੂੰ ਦਿੱਲੀ ਚ ਕੋਈ ਕੰਮ ਨਹੀਂ ਤੁਸੀਂ ਵੇਲੇ ਹੋ ਕੇ ਉਰੇ ਆ ਕੇ ਜਮਾਈ ਵੇਲੇ ਆ ਤੁਸੀਂ ਸੋਚਣ ਵਾਲੀਆਂ ਗੱਲਾਂ ਐ ਸੋਚਣ ਵਾਲੀਆਂ ਸਾਧ ਸੰਗਤ ਜੀ ਇਹ ਖਰਬ ਰਾਜ ਦੇ ਭੁੱਖੇ ਐ ਰਾਜ ਦੇ ਭੁੱਖੇ ਐ ਕੁਝ ਨਿਚੋੜੇ ਹੋ ਕੋਈ ਲੋਕਾਂ ਦੀ ਤਲਾਈ ਨਹੀਂ ਚੋੜੇ ਬੜੀਆਂ ਬੜੀਆਂ ਗੱਲਾਂ ਤੇਰਾ ਰਾਜਾ ਹੁਕਮ ਹੈ ਤਾਂ ਮਾਂ ਦੀ ਦੇਣ ਤੋਂ ਬਾਅਦ ਕਿਸੇ ਨੂੰ ਉਦੋਂ ਤੱਕ ਟੈਂਕੀਆਂ ਤੇ ਆਪ ਚੜ ਜਾਂਦਾ ਸੀ ਪਹਿਲਾ ਹਲੇ ਧਰਨਾ ਦੇ ਨਾਲ ਕਾਂਗਰਸੀ ਸਰਕਾਰ ਤੋਂ ਬਾਅਦ ਕਿਹਾ ਤੇ ਪਹਿਲਾ ਪ੍ਰੋਜੈਕਟ ਆਉਂਦਾ ਸੀ ਸਮਝੋ ਸਾਰ ਸੰਗਤ ਦੀ ਇਹ ਗੱਲਾਂ ਨੂੰ ਸਮਝੋ ਇਹ ਗੱਲਾਂ ਨੂੰ ਕਿਸੇ ਨੇ ਤੁਹਾਡਾ ਭਲਾ ਨਹੀਂ ਕਰਨਾ ਭਲਾ ਉਹ ਹੀ ਕਰ ਸਕਦਾ ਹੈ hota ਜਿਹਨਾਂ ਨੇ ਪਹਿਲਾ ਕੌਮ ਲਈ ਕੁਝ ਕੀਤਾ ਹੈ ਉਹਨਾਂ ਨੇ ਤਾਂ ਕੀਤਾ ਪਹਿਲਾਂ ਉਹਨਾਂ ਦੇ ਪਰਿਵਾਰਾਂ 'ਚ ਆ ਉਹਨਾਂ 'ਚ ਕੌਮ ਲਈ ਦਰਦ ਸੀ ਅੰਮ੍ਰਿਤਪਾਲ ਨੂੰ ਕੋਈ ਲੋੜ ਨਹੀਂ ਸੀ ਉਹ ਬਾਹਰ ਵਧੀਆ ਕੰਮ ਕਰਦਾ ਸੀ ਉਹਰੇ ਆ ਕੇ ਥੋੜ ਨੂੰ ਹਿਲਾਉਣਾ ਦਿੱਤਾ ਜਦ ਕੇ ਸਰਕਾਰ ਦੇ ਅੰਦਰ ਘਟਦਾ ਤੁਸੀਂ ਐਮਪੀ ਬਣਾਤਾ ਪਰ ਬਾਹਰ ਨਹੀਂ ਛੱਡਿਆ ਇਸ ਤੋਂ ਪਹਿਲਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਐਮਪੀ ਛੱਡੇ ਸੀ ਕਹਿੰਦੇ ਸੀ ਜੀ ਅਸੀਂ ਐਮਪੀ ਬਣਾ ਕੇ ਰਕਾਮ ਫੋਨ ਨੂੰ ਛੱਡਿਆ ਜੇ ਐਮਪੀ ਬਣਾ ਕੇ ਛੱਡਿਆ ਸੀ ਤਾਂ ਅੰਮ੍ਰਿਤਪਾਲ ਨੂੰ ਕਿਉਂ ਛੱਡਿਆ ਇਹ ਸਿਰਫ ਤੇ ਸਿਰਫ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਐ ਸਾਡ ਸਰਕਾਰ ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ 10 ਸਾਲ ਤੁਸੀਂ ਵਰਤ ਕਰੋਗੇ ਦੱਬ ਕੇ ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਸੀਆਂ ਨਾਲ ਤੇ ਆ ਕੇ ਪ੍ਰਣ ਕਰਕੇ ਜਾਓ ਕਿ 2027 ਚ ਆਪਾਂ ਮਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਸਭ ਸੰਗਤਾਂ ਦੀ ਬਹੁਤ ਬਹੁਤ ਵੱਡੀ ਕੁਰਬਾਨੀਆਂ ਮੁੰਡੇ ਦੀ ਕੋਈ ਐਸੀ ਗੱਲ ਨਹੀਂ ਐ ਬਈ ਸਰਕਾਰਾਂ ਦਾ ਬੰਦਾ ਜੇ ਸਰਕਾਰਾਂ ਨਾਲ ਹੁੰਦਾ ਫਿਰ ਅੰਦਰ ਹੀ ਹੁੰਦਾ ਫਿਰ ਤਾਂ ਬਾਹਰ ਹੁੰਦਾ ਸੋਚਣ ਵਾਲੀ ਗੱਲ ਹੈ ਜੇ ਸਰਕਾਰਾਂ ਦਾ ਹੁੰਦਾ ਤਾਂ ਬਾਹਰ ਹੁੰਦਾ ਜਾਂ ਅੰਦਰ ਹੁੰਦਾ ਸਾਥੜਕ ਕੋਈ ਗੱਲ ਨਹੀਂ ਸਰਕਾਰਾਂ ਨਾਲ ਉਹਦੀ ਉਹ ਸਿਰਫ ਪੰਜਾਬ ਦਾ ਭਲਾ ਚਾਹੁੰਦਾ ਹੈ ਪੰਜਾਬ ਤੋਂ ਨਸ਼ੇ ਖਤਮ ਕਰਨਾ ਚਾਹੁੰਦਾ ਹੈ ਤੁਹਾਨੂੰ ਤੁਹਾਡੀ ਹੋਂਦ ਨਾਲ ਗਿਆਨ ਕਰਾਉਣਾ ਚਾਹੁੰਦਾ ਹੈ ਇਸ ਲਈ ਆਪਾਂ ਸਾਰਿਆਂ ਨੇ ਹੁਣ 1.5 ਸਾਲ ਨੇਪਤ ਕਰ ਦਿੰਨੇ ਆ 2027 ਦੇ ਵਿlectionਾਂ ਤੱਕ ਤੇ ਅਮਰਪਾਲ ਨੂੰ ਮੁੱਖ ਮੰਤਰੀ ਬਣਾਉਣਾ। ਜੈ ਹਾਂ। ਜੈ ਹਾਂ। ਬਾਕੀ ਸਾਰਾ ਸਰਪੇ ਜੀ ਕੋਈ ਵੀ ਐਸੀ ਗੱਲ ਕਹੀ ਹੋਵੇ ਕਿਸੇ ਨਾਲ ਜਿਹਦੇ ਨਾਲ ਕਿਸੇ ਦਾ ਵੀ ਮਨ ਦੁਖਿਆ ਹੋਵੇ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਣਾ ਤੇ ਆਖਰ ਨੂੰ ਜਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਡਾ ਸਾਥ ਦਿਓ ਕਿਉਂਕਿ ਜਿਹੜੇ ਅਸੀਂ ਬੰਦੇ ਜਾਂ ਆਪਣੇ ਮੈਂਬਰ ਅੱਗੇ ਲੈ ਕੇ ਆਵਾਂਗੇ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਦੇ ਹੋਣਗੇ ਤਕਰੀਬਨ ਜਿਨ੍ਹਾਂ ਦੀ ਪਹਿਲਾਂ ਹੀ ਕੌਮ ਨੂੰ ਬਹੁਤ ਦੇਣਾ